ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਫਿਰ ਅੱਜ ਤੁਹਾਨੂੰ ਮੈਂ ਇੱਕ ਪੁਰਾਤਨ ਇਤਿਹਾਸਿਕ ਪੋਥੀ ਦੇ ਦਰਸ਼ਨ ਕਰਾਉਣਾ। ਇੱਕ ਦਰਸ਼ਨ ਕਰਨ ਵਾਸਤੇ ਜਾਂਦੇ ਨੇ ਨਾ ਮਹਾਨ ਚੀਜ਼ਾਂ ਵਸਤਾਂ ਦੇ, ਪੁਰਾਤਨ ਹੱਥ ਲਿਖਤ ਪੋਥੀਆਂ, ਸਰੂਪ ਹੋ ਗਏ ਜਿਵੇਂ, ਬਹੁਤ ਹੀ ਮੰਨ ਲਓ ਪਿਆਰੀ ਚੀਜ਼ ਆ। ਮਾਨੋ ਤੁਹਾਨੂੰ ਹੁਣ ਦਰਸ਼ਨ ਕਰਾਉਣਾ ਥੋੜ੍ਹੀ, ਦੇਖੋ ਆ ਦਰਸ਼ਨ ਕਰਿਓ ਫਿਰ। ਪੋਥੀਆਂ ਜਿਨ੍ਹਾਂ ਨੇ ਵੀ ਲਿਖੀਆਂ ਨੇ ਬਹੁਤ ਜ਼ਿਆਦਾ ਮਿਹਨਤਾਂ ਕੀਤੀਆਂ ਨੇ। ਇਹ ਦੇਖੋ ਤੁਸੀਂ ਵੀ ਪਹਿਲਾਂ ਤਾਂ ਸਿਆਹੀ ਤਿਆਰ ਹੁੰਦੀ ਸੀਗੀ, ਅੱਜ ਕੱਲ੍ਹ ਤਾਂ ਰੈਡੀਮੇਡ ਚੀਜ਼ ਮਿਲ ਜਾਂਦੀ ਹੈ ਨਾ। ਸਿਆਹੀ ਤਿਆਰ ਕਰਨ ਵਾਸਤੇ ਕਈ ਕਈ ਮਹੀਨੇ ਕੀ ਸਾਲਾਂ ਲੰਘ ਜਾਂਦੇ ਹਨ ਖਰਲ ਕਰਨ ਨੂੰ, ਸਿਆਹੀ ਤਿਆਰ ਕਰਨ ਨੂੰ। ਮੇਰੇ ਖਿਆਲ ਖਰਲ ਦਾ ਹੁਣ ਨਵੀਂ ਪੀੜ੍ਹੀ ਨੂੰ ਸ਼ਾਇਦ ਨਹੀਂ ਪਤਾ, ਪੁਰਾਣਿਆਂ ਨੂੰ ਤਾਂ ਪਤਾ ਹੈ, ਦੱਸਿਓ ਜਿਨ੍ਹਾਂ ਨੂੰ ਪਤਾ ਤਾਂ ਦੱਸਿਓ ਜ਼ਰੂਰ। ਖਰਲ ਕਈ ਕਈ ਮਹੀਨੇ ਖਰਲ ਕਰਦੇ ਹੁੰਦੇ ਸੀ ਸਿਆਹੀ ਬਣਾਉਣ ਵਾਸਤੇ। ਉਹਦੇ 'ਚ ਸੋਨੇ ਦੀ ਡਲੀ ਪਾ ਕੇ ਰਗੜੀ ਜਾਣਾ, ਵਿੱਚ ਹੋਰ ਵਸਤਾਂ ਹੁੰਦੀਆਂ ਸੀ, ਗੁੰਦਾਂ ਹੁੰਦੀਆਂ ਸੀਗੀਆਂ ਅਤੇ ਸਿਆਹੀ ਤਿਆਰ ਹੁੰਦੀ ਸੀਗੀ। ਫਿਰ ਇਹਨੂੰ ਲਿਖਾਈ ਕਰਨੀ। ਲਿਖਾਈ ਦੇਖੋ ਤੁਸੀਂ ਕਿੱਡੀ ਸੁੰਦਰ ਆ ਲਿਖਾਈ, ਕਿਆ ਬਾਤ ਆ। ਆਹ ਦੇਖੋ, ਵਾਹ, ਲਿਖਾਈ, ਉਤਾਰੇ ਕਰਨੇ ਗ੍ਰੰਥਾਂ ਤੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਉਤਾਰੇ ਕਰਨੇ ਪੋਥੀਆਂ ਦੇ। ਅਤੇ ਤੁਸੀਂ ਇੱਕ ਹੋਰ ਹਿਸਾਬ ਲਾਓ ਵੀ ਜਿਹੜੀਆਂ ਇਹ ਹੱਥ ਲਿਖਤ ਪੋਥੀਆਂ ਹੁੰਦੀਆਂ ਸੀ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋ ਜਾਂਦੇ ਸੀਗੇ, ਉਹਨਾਂ ਦੇ ਇੱਕ ਪਾਸੇ ਸੀਰੀਅਲ ਨੰਬਰ ਹੁੰਦਾ ਸੀ, ਜਿਵੇਂ ਇਹ ਹੋ ਗਿਆ ਇੱਕ ਸੌ ਉੱਨੀ ਅਤੇ ਇੱਕ ਸੌ ਵੀਹ ਇੱਧਰਲੇ ਪਾਸੇ, ਇੱਧਰਲੇ ਪਾਸੇ ਨਹੀਂ ਸੀ ਹੁੰਦਾ ਹੁੰਦਾ। ਅਤੇ ਕਿੱਡੀ ਸੁੰਦਰ ਲਿਖਾਈ ਹੈ ਇਹ। ਹੁਣ ਜਿਹੜਾ ਜਿਵੇਂ ਕਹਿ ਦਿੰਦੇ ਨਾ ਵੀ ਜੌਹਰੀ ਨੂੰ ਹੀ ਪਤਾ ਹੁੰਦਾ ਹੀਰੇ ਦੀ ਪਛਾਣ, ਅਤੇ ਜਿਹੜੇ ਜਾਣਕਾਰ ਨੇ, ਜਿਨ੍ਹਾਂ ਨੂੰ ਪਤਾ ਵੀ ਇਹ ਚੀਜ਼ਾਂ ਦੀ ਕੀ ਵੈਲਿਊ ਹੈ। ਅਤੇ ਫਿਰ ਤੁਸੀਂ ਇਹ ਦੇਖੋ ਵੀ ਜਦੋਂ ਫਿਰ ਲਿਖਾਈ ਤੋਂ ਬਾਅਦ ਕੀ ਹੁੰਦਾ ਸੀਗਾ, ਫਿਰ ਇਹਨਾਂ ਦੀ ਜਿਲਦਬੰਦੀ, ਜਿਲਦਬੰਦੀ ਆਹ ਸੰਗਲੀ ਦੇਖੋ ਤੁਸੀਂ, ਇਹ ਆਹ ਦੇਖੋ ਸੰਗਲੀ, ਇਹ ਸੰਗਲੀ ਨੂੰ ਹੀ ਬੁਣਨ 'ਚ ਕਈ ਕਈ ਮਹੀਨੇ ਲੱਗ ਜਾਂਦੇ ਆ ਸੰਗਲੀ ਬਣਾਉਣ ਵਾਸਤੇ। ਅੱਜ ਕੱਲ੍ਹ ਤਾਂ ਸਿੱਧਾ ਹੀ ਕੰਮ ਹੈ ਨਾ ਜੀ, ਅਸੀਂ ਵੀ ਬਣਾਈਦਾ, ਸਿੱਧੀਆਂ ਬਣ ਜਾਂਦੀਆਂ ਸੰਗਲੀਆਂ, ਪਰ ਇਹਨਾਂ ਸੰਗਲੀਆਂ ਨੂੰ ਬੁਣਨ ਵਾਸਤੇ ਕਈ ਕਈ ਮਹੀਨੇ ਹੀ ਲੱਗ ਜਾਂਦੇ ਸੀ। ਫਿਰ ਇਹਨਾਂ ਦੀ ਜਿਹੜੀ ਜਿਲਦਬੰਦੀ ਹੁੰਦੀ ਸੀਗੀ ਥੱਲਿਓਂ ਬਾਈਂਡਿੰਗ, ਉਹ ਬੜੀ ਜ਼ਬਰਦਸਤ। ਵੀਰ ਕਹਿਣਗੇ, ਹੁਣ ਕਈ ਵੀਰ ਕਹਿੰਦੇ ਨੇ ਜੀ ਬੈਲਟ ਤੱਕ ਨਹੀਂ ਲਿਜਾਣ ਦਿੰਦੇ ਚਮੜੇ ਦੀ ਅੰਦਰ ਗੁਰੂ ਘਰ 'ਚ, ਬਹੁਤੇ ਜਿਹੜੇ ਗਿਆਨਾ ਸਿੰਘ ਹੁੰਦੇ ਨੇ। ਆਹ ਵੇਖੋ ਤੁਸੀਂ, ਇਹ ਲੈਦਰ ਹੈ, ਚਮੜਾ, ਬੱਕਰੇ ਦੀ ਖੱਲ ਹੁੰਦੀ ਸੀ। ਸਰੂਪਾਂ 'ਤੇ ਵੀ ਉਹ ਜਿਲਦਬੰਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਖੱਲ ਨਾਲ ਹੁੰਦੀ ਸੀਗੀ, ਬੱਕਰੇ ਦੀ ਖੱਲ ਨਾਲ, ਅਤੇ ਇਹ ਲਾਈ ਹੁੰਦੀ ਸੀ। ਇਹ ਲੈਦਰ ਹੈ, ਇਹ ਚਮੜਾ, ਬੱਕਰੇ ਦੀ ਖੱਲ ਆ, ਇਹਦੇ ਨਾਲ ਜਿਲਦਬੰਦੀ ਹੁੰਦੀ ਸੀ ਪਹਿਲਾਂ।
ਅਤੇ ਤੁਸੀਂ ਆਪਾਂ ਵੀ ਚਮੜੇ ਦੇ ਹੀ ਹਾਂ। ਬਹੁਤੇ ਕਹਿਣਗੇ ਜੀ ਇਹ ਜੀ ਨਾ ਜੀ ਨਾ, ਬੈਲਟ ਤੱਕ ਨਹੀਂ ਲਿਜਾਣ ਦੇਣੀ ਅੰਦਰ ਚਮੜੇ ਦੀ, ਹੈ ਨਾ। ਤਬਲਾ ਵੀ ਗੁਰੂ ਘਰ 'ਚ ਹੁੰਦਾ ਚਮੜੇ ਦਾ, ਪਤਾ ਨਹੀਂ ਕਿਉਂ, ਹੈ ਨਾ। ਅਤੇ ਆਹ ਦੇਖੋ ਜੀ, ਚਮੜੇ ਦੀਆਂ ਜਿਲਦਾਂ ਹੁੰਦੀਆਂ ਸੀ, ਬਹੁਤ ਮਿਹਨਤਾਂ ਹੁੰਦੀਆਂ ਸੀ ਇਹਨਾਂ ਪੋਥੀਆਂ 'ਤੇ। ਬਹੁਤਿਆਂ ਨੇ ਨੁਕਸਾਨ ਕੀਤਾ ਜ਼ਿਆਦਾ ਕੌਮ ਦਾ, ਇਹ ਪੁਰਾਤਨ ਚੀਜ਼ਾਂ ਅਲੋਪ ਕਰਤੀਆਂ। ਇਹ ਪੇਪਰ ਨੇ ਜਿਹੜੇ, ਇਹਨਾਂ ਦੀ ਕਿੰਨੀ ਵੈਲਿਊ ਹੈ ਦੇਖੋ, ਕਿੰਨੇ ਸੌ ਸਾਲ ਹੋ ਗਏ ਹੁਣ ਇਹਨੂੰ ਪੋਥੀ ਨੂੰ, ਪਰ ਪੇਪਰ ਦੇਖ ਲਓ ਕਿਤੇ ਥੋੜ੍ਹਾ ਬਹੁਤਾ ਕਈ ਕਿਤੇ ਪਾਣੀ ਲੱਗਿਆ ਹੋਇਆ ਤਾਂ ਕਰਕੇ ਖਰਾਬ ਹੋਏ ਨੇ ਪੇਜ ਇਹ ਥੋੜ੍ਹੇ ਜਿਹੇ, ਕਿਤੇ ਥੋੜ੍ਹੇ ਥੋੜ੍ਹੇ ਮਾਮੂਲੀ ਜਿਹੇ ਨੇ। ਅਦਰਵਾਈਜ਼ ਬਹੁਤ ਹੀ ਪਿਆਰੀ ਪੋਥੀ ਹੈ। ਅੰਗ ਬਹੁਤ ਸੋਹਣੇ ਹੁੰਦੇ ਸੀ ਇਹ ਪੇਪਰ, ਖਰਾਬ ਨਹੀਂ ਸੀ ਹੁੰਦੇ ਕਦੀ, ਖਰਾਬ ਹਜੇ ਤੱਕ ਨਹੀਂ ਹੁੰਦੇ। ਇਹਨਾਂ ਨੂੰ ਕੀੜਾ ਲੱਗ ਜਾਂਦਾ, ਕੀੜੇ ਦੀ ਵੀ ਅਸੀਂ ਦੱਸੀਦਾ ਹੁੰਦਾ ਵੀ ਕੀੜਾ ਲੱਗਣ ਦਾ ਇਲਾਜ ਪੁਰਾਤਨ ਸਰੂਪਾਂ ਨੂੰ ਦੱਸ ਕੇ ਆਈਦਾ ਹੁੰਦਾ ਵੀ ਆਹ ਚੀਜ਼ ਰੱਖ ਲਈ ਜਾਏ ਤਾਂ ਇਹ ਕੀੜਾ ਨਹੀਂ ਲੱਗਦਾ। ਇਹ ਵਿੱਚ ਵਿੱਚ ਲੈ ਜਾਂਦਾ ਹੁੰਦਾ ਸੀ, ਐਵੇਂ ਸਿੱਧਾ ਲੰਘ ਜਾਂਦਾ ਹੁੰਦਾ ਸੀ ਸੁਰਾਖ ਕਰਕੇ। ਅਤੇ ਆਹ ਦੇਖੋ ਜੀ, ਬਹੁਤ ਪਵਿੱਤਰ ਚੀਜ਼ ਹੈ, ਬਹੁਤ ਹੀ ਕੀਮਤੀ ਚੀਜ਼ਾਂ ਨੇ ਇਹ, ਕਿਉਂਕਿ ਹੁਣ ਤਾਂ ਬਹੁਤ ਟਾਵੀਆਂ ਟਾਵੀਆਂ ਰਹਿ ਗਈਆਂ। ਗੁਰੂ ਦੀ ਕਿਰਪਾ, ਗੁਰੂ ਸਾਹਿਬ ਕਿਰਪਾ ਕਰਨ, ਇਹ ਚੀਜ਼ਾਂ ਸਾਡੀ ਕੌਮ ਸਾਂਭੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।